ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮਲੇਸ਼ੀਆ ਵੱਲੋਂ, ਮੈਂ ਹਾਂ ਮਲੇਸ਼ੀਆ ਦਾ ਲਾਪਨ ਤੂਜੋ। ਤੇ ਜਿੱਦਾਂ ਕਿ ਅੱਜ Rakhdi ਹੈਗੀ ਆ, Rakhdi ਬਾਰੇ ਗੱਲਬਾਤ ਕਰਾਂਗੇ ਅੱਜ। ਤੇ ਸੌਰੀ ਚਾਹੁੰਦੇ ਆ ਕਿਉਂਕਿ ਅਸੀਂ ਕੰਮਾਂ ਕਾਰ ਕਰਦੇ ਆ ਪ੍ਰਦੇਸ਼ 'ਚ ਤੇ ਲੇਟ ਆਏ ਸੀਗੇ, ਤੇ ਮੈਂ ਕਿਹਾ ਚੱਲ ਫਿਰ ਵੀ ਵੀਡੀਓ ਬਣਾਉਂਦੇ ਹਾਂ ਆਪਾਂ, ਜਿੰਨੀ ਕੁ ਆਪਾਂ ਨੌਲੇਜ ਆ ਉਹ ਆਪਾਂ ਗੱਲ ਕਰਾਂਗੇ ਗੋਪੀ ਨਾਲ, ਵੀ ਜਿੰਨੀ ਕੁ ਉਹਨੂੰ ਵੀ ਨੌਲੇਜ ਆ ਤੇ ਉਸ ਬਾਰੇ ਗੱਲ ਕਰਦੇ ਆ। ਆਜੋ ਗੋਪੀ ਜੀ। ਸਤਿ ਸ਼੍ਰੀ ਅਕਾਲ ਗੋਪੀ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਭਰਾ ਤੁਹਾਡਾ?
ਵਧੀਆ ਵਧੀਆ ਜੀ, ਵਧੀਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਆਪਣੀ ਸਾਰੀ ਆਡੀਅੰਸ ਨੂੰ। ਤੇ ਹੁਣ ਵਿਦਆਊਟ ਵੇਸਟਿੰਗ ਐਨੀ ਟਾਈਮ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੇ ਜਿੱਦਾਂ ਆਪਣੇ ਮਲੇਸ਼ੀਆ ਵਾਲੇ ਵੀਰ ਨੇ ਚਲੋ ਦੱਸ ਦਿੱਤਾ, ਅੱਜ ਆਪਾਂ Rakhdi ਦੇ ਤਿਉਹਾਰ ਬਾਰੇ ਜਾਣਾਂਗੇ, ਜਾਣੀ ਕਿ ਕਦੋਂ ਤੋਂ ਸ਼ੁਰੂ ਹੋਇਆ ਤੇ ਇਹਨੂੰ ਪਹਿਲਾਂ ਦੇ ਤਰੀਕੇ ਨਾਲ ਕਿਵੇਂ ਮਨਾਇਆ ਜਾਂਦਾ ਸੀ। ਤੇ ਹਾਂਜੀ, ਕਰੀਏ ਭਾਜੀ ਸ਼ੁਰੂ ਫਿਰ?
ਹਾਂਜੀ ਹਾਂਜੀ, ਕਰੋ ਕਰੋ।
ਹਾਂਜੀ ਹਾਂਜੀ ਭਾਜੀ, ਗੱਲ ਭਾਜੀ ਹੈਗੀ ਬੜੀ ਪੁਰਾਣੀ ਗੱਲ ਹੈਗੀ ਆਪਣੇ ਮੰਨ ਲਓ ਕ੍ਰਿਸ਼ਨ ਭਗਵਾਨ ਜੀ ਦੇ ਸਮੇਂ ਦੀ।
ਹਾਂਜੀ
ਹਾਂਜੀ ਭਾਜੀ, ਉਹਨਾਂ ਦੇ ਸਮੇਂ ਦੀ ਆ। ਤੇ ਮੰਨ ਲਓ ਕਿ ਕ੍ਰਿਸ਼ਨ ਭਗਵਾਨ ਜੀ ਦੇ ਨਾ ਇੱਕ ਵਾਰੀ ਉਂਗਲ ਤੇ ਸੱਟ ਲੱਗ ਗਈ ਸੀ। ਬਾਅਦ 'ਚ ਦ੍ਰੋਪਦੀ ਜੀ ਨੇ ਦੇਖਿਆ ਵੀ ਉਹਨਾਂ ਦੀ ਉਂਗਲ ਤੇ ਸੱਟ ਲੱਗੀ, ਲਹੂ ਵਗਣ ਡਿਆ ਸੀ। ਤੇ ਬਾਅਦ 'ਚ ਦ੍ਰੋਪਦੀ ਜੀ ਨੇ ਆਪਣੀ ਸਾੜੀ ਦਾ ਟੁਕੜਾ ਪਾੜ ਕੇ ਉਹਨਾਂ ਦੀ ਉਂਗਲ ਤੇ ਲਪੇਟਤਾ ਤੇ ਜਿੱਦਾਂ ਮੰਨ ਲਓ ਕਿ Rakhdi ਵਾਂਗੂ Rakhdi ਬੰਨ੍ਹਤੀ ਗਏ। ਠੀਕ ਹੈ ਭਾਜੀ।
ਹਾਂਜੀ ਹਾਂਜੀ।
ਉਹ ਮੰਨ ਲਓ ਜੋ ਕ੍ਰਿਸ਼ਨ ਭਗਵਾਨ ਜੀ ਨੇ ਦੇਖਿਆ ਕਿ ਮੰਨ ਲਓ ਉਹਨਾਂ ਦਾ ਦਿਲ ਬੜਾ ਖੁਸ਼ ਹੋਇਆ ਗੇ। ਤੇ ਭਾਜੀ ਉਹਨਾਂ ਨੇ ਦ੍ਰੋਪਦੀ ਜੀ ਤੋਂ ਖੁਸ਼ ਹੋ ਕੇ ਨਾ ਸਾਰੀ ਉਮਰ ਉਹਨਾਂ ਦੀ ਰੱਖਿਆ ਕਰਨ ਦਾ ਵਾਅਦਾ ਕੀਤਾ। ਠੀਕ ਹੈ ਭਾਜੀ। ਤੇ ਇਹ ਜਾਣੀ ਕਿ Rakhdi ਦੀ ਸਭ ਤੋਂ ਪਹਿਲੀ ਮਿਸਾਲ ਮੰਨੀ ਜਾਂਦੀ ਹੈਗੇ।
ਹਾਂਜੀ ਹਾਂਜੀ। ਅੱਛਾ ਜੀ।
ਹੁਣ ਹਾਂਜੀ ਭਾਜੀ, ਜੇ ਹੁਣ ਆਪਾਂ ਚੱਲ ਜਾਈਏ ਦੂਜੀ ਮਿਸਾਲ ਵੱਲ, ਤੇ ਇਹ ਭਾਜੀ ਹੈਗੀ ਆ ਆਪਣੇ ਮੁਗਲ ਰਾਜਿਆਂ ਦੇ ਸਮੇਂ ਦੀ।
ਮੁਗਲ ਰਾਜ ਦੇ ਸਮੇਂ ਦੀ।
ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ, ਜਾਣੀ ਕਿ ਮੁਗਲ ਰਾਜ ਸਮੇਂ ਦੇ ਜੇ ਮੰਨ ਲਓ ਦੂਜੇ ਰਾਜੇ ਸੀ ਹਮਾਯੂ, ਉਹਨਾਂ ਦੇ ਸਮੇਂ ਦੀ ਆ ਭਾਜੀ ਇਹ ਗੱਲ।
ਹਾਂਜੀ ਹਾਂਜੀ।
ਭਾਜੀ ਗੱਲ ਏਦਾਂ ਹੀ ਕਿ ਰਾਣੀ ਕਰਨਾਵਤੀ ਜੀ ਸੀ ਨਾ, ਉਹ ਵੀਰੇ ਹੈਗੀ ਸੀ ਮੇਵਾੜ ਦੀ ਰਾਣੀ। ਠੀਕ ਹੈ ਭਾਜੀ।
ਹਾਂਜੀ ਹਾਂਜੀ।
ਤੇ ਭਾਜੀ ਇੱਕ ਵਾਰੀ ਉਹਨਾਂ ਨੂੰ ਜਾਣੀ ਕਿ ਸੂਚਨਾ ਮਿਲੀ ਕਿ ਉਹਨਾਂ ਦੇ ਰਾਜ ਤੇ ਹਮਲਾ ਹੋਣ ਵਾਲਾ।
ਅੱਛਾ ਜੀ।
ਬਾਅਦ 'ਚ ਭਾਜੀ ਉਹਨਾਂ ਮਤਲਬ ਕਿ ਨਾ ਇੱਕ Rakhdi ਭੇਜੀ, ਨਾਲ ਕਿ ਸੱਦੇ ਦਾ ਯਾਨੀ ਕਿ ਇਨਵੀਟੇਸ਼ਨ ਕਾਰਡ ਭੇਜਿਆ ਆਪਣੇ ਭਰਾ ਹਿਮਾਯੂ ਨੂੰ। ਜਿੱਦਾਂ ਮੰਨ ਲਓ ਅੱਜ ਹੁਣ ਡਿਜੀਟਲ ਜ਼ਮਾਨੇ 'ਚ ਮੰਨ ਲਓ ਕਈ ਭੈਣਾਂ ਮੰਨ ਲਓ ਇੰਡੀਆ ਤੋਂ ਬੈਠੀਆਂ ਇੱਧਰ, ਜਿਹੜੇ ਮੰਨ ਲਓ ਭੈਣ ਭਰਾ ਆਪਣੇ ਜਿਨ੍ਹਾਂ ਦੇ ਜਾਣੀ ਕਿ ਭੈਣਾਂ ਦੇ ਭਰਾ ਬੈਠੇ ਆ ਪਰਦੇਸਾਂ 'ਚ, ਉਹਨਾਂ ਨੂੰ ਭੇਜਦੀਆਂ, ਜਾਂ ਕਈ ਮੰਨ ਲਓ ਕਿ ਭੈਣਾਂ ਬਾਹਰ ਰਹਿੰਦੀਆਂ ਪਰਦੇਸ 'ਚ, ਉਹ ਇੰਡੀਆ ਭੇਜਦੀਆਂ। ਇਦਾਂ ਹੀ ਵੀਰੇ ਉਹਨਾਂ ਨੇ ਯਾਨੀ ਕਿ ਉਸ ਸਮੇਂ 'ਚ ਯਾਨੀ ਕਿ ਇਨਵੀਟੇਸ਼ਨ ਕਾਰਡ ਭੇਜਿਆ, ਨਾਲੇ ਵੀਰੇ Rakhdi ਭੇਜੀ ਗਏ ਰਾਣੀ ਜੀ ਨੇ, ਰਾਣੀ ਕਰਨਾਵਤੀ ਜੀ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਅਦ ਭਾਈ ਜਦੋਂ ਹਮਾਯੂ ਨੂੰ ਪਤਾ ਲੱਗਾ ਨਾ, ਉਹ ਭਾਜੀ ਆਪਣੀ ਭੈਣ ਕੋਲ ਗਿਆ। ਠੀਕ ਹੈ। ਉਹਨਾਂ ਦੇ ਨਾਲੇ ਜਦੋਂ ਹਮਲਾ ਹੋਣ ਵਾਲਾ ਸੀ, ਹਮਲੇ ਤੋਂ ਵੀ ਉਹਨੇ ਰੱਖਿਆ ਕੀਤੀ ਉਹਨਾਂ ਦੀ, ਤੇ ਨਾਲ ਚਲੋ ਜੀ ਉਹਨਾਂ ਨੂੰ ਮਿਲ ਕੇ Rakhdi ਬਣਵਾਈ। ਤੇ ਮੇਰਾ ਵੀਰ ਇਹਨੂੰ ਵੀ ਜਾਣੀ ਕਿ ਦੂਜੀ ਮਿਸਾਲ ਮੰਨਿਆ ਜਾਂਦਾ ਅੱਗੇ। ਠੀਕ ਹੈ। ਉਦੋਂ ਵੀ ਚਲੋ ਉਹਨਾਂ ਵਾਅਦਾ ਕੀਤਾ ਵੀ ਚਲੋ ਜਿੰਨਾ ਚਿਰ ਮੈਂ ਜਿਊਣਾ, ਆਪਣੀ ਭੈਣ ਨਾਲ ਵਾਅਦਾ ਕੀਤਾ ਵੀ ਤੁਹਾਡੀ ਮੈਂ ਰੱਖਿਆ ਕਰੂੰਗਾ। ਠੀਕ ਹੈ ਭਾਜੀ।
ਹਾਂਜੀ ਬਾਈ।
ਤੇ ਹਾਂਜੀ ਭਾਜੀ, Rakhdi ਦਾ ਨਾਮ ਹੀ ਜੇ ਤੁਸੀਂ ਦੇਖੋਗੇ ਇਹਦਾ ਮਤਲਬ ਕਿ Rakhdi ਦਾ ਨਾਮ ਹੀ ਯਾਨੀ ਕਿ ਸਿਮਿਲਰ ਆ, ਰੱਖਿਆ, ਠੀਕ ਹੈ।
ਰੱਖਿਆ।
ਚਲੋ ਆਪਣੇ ਪੰਜਾਬੀ ਤੇ, ਹਾਂਜੀ ਭਾਜੀ, ਇਹਦਾ ਮੰਨ ਲਓ ਪੰਜਾਬੀ 'ਚ Rakhdi ਕਹਿੰਦੇ, ਹਿੰਦੀ 'ਚ Rakhshabandhan ਕਹਿੰਦੇ ਆ। ਹਾਂਜੀ, ਤੇ ਰਕਸ਼ਾ ਮਤਲਬ ਕਿ ਉਹੀ ਰਕਸ਼ਾ ਯਾਨੀ ਕਿ ਰੱਖਿਆ ਕਰਨੀ ਜਾਂ ਮੰਨ ਲਓ ਕਿ ਸੇਫਟੀ ਦੇਣੀ, ਪ੍ਰੋਟੈਕਸ਼ਨ ਕਰਨੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਭਾਜੀ, ਇਸੇ ਕਰਕੇ ਇਹਨੂੰ Rakhshabandhan ਕਹਿੰਦੇ, ਚਲੋ ਪੰਜਾਬੀ 'ਚ ਹੁਣ Rakhdi ਕਹਿੰਦੇ, ਠੀਕ ਹੈ ਭਾਜੀ। ਤੇ ਬਾਕੀ ਭਾਜੀ ਇਹ ਮੰਨ ਲਓ ਜਿਹੜਾ Rakhdi ਦਾ ਤਿਉਹਾਰ ਏ, ਇਹ ਭਾਜੀ ਆਪਣੇ ਜ਼ਿਆਦਾ ਮਤਲਬ ਕਿ ਨਾਰਥ ਇੰਡੀਆ 'ਚ ਮਨਾਇਆ ਜਾਂਦਾ ਅੱਗੇ, ਯਾਨੀ ਕਿ ਆਪਣਾ ਪੰਜਾਬ ਸਟੇਟ ਹੋ ਗਿਆ, ਰਾਜਸਥਾਨ, ਉੱਤਰ ਪ੍ਰਦੇਸ਼, ਹੋਰ ਵੀ ਮੰਨ ਲਓ ਕਿ ਜਿਹੜੇ ਵੀ ਆਪਣੇ ਨਾਰਥ ਇੰਡੀਆ 'ਚ, ਉੱਤਰ ਭਾਰਤ 'ਚ ਮੰਨ ਲਓ ਜਿੰਨੇ ਵੀ ਆਪਣੇ ਰਾਜ ਆਉਂਦੇ ਉਹਨਾਂ 'ਚ ਮੰਨ ਲਓ ਹੋਰ ਵੀ ਜਾਣੀ ਕਿ ਸਾਰੇ ਇੰਡੀਆ 'ਚ ਚਲੋ ਮਨਾਇਆ ਜਾਂਦਾ,
ਹਾਂਜੀ ਹਾਂਜੀ। ਕਾਫੀ ਸਟੇਟਾਂ 'ਚ।
ਹਾਂਜੀ ਹਾਂਜੀ ਭਾਜੀ, ਉਹਨਾਂ ਸਟੇਟਾਂ 'ਚ ਚਲੋ ਮੰਨ ਲਓ ਘੱਟ ਯਾਨੀ ਕਿ ਇੰਨਾ ਨਹੀਂ ਮਨਾਇਆ ਜਾਂਦਾ, ਪਰ ਆਪਣੇ ਯਾਨੀ ਕਿ ਨਾਰਥ ਇੰਡੀਆ ਵਾਲੀ ਸਾਈਡ ਤੇ ਜ਼ਿਆਦਾ ਮਨਾਇਆ ਜਾਂਦਾ। ਹਾਂਜੀ ਭਾਜੀ, ਪਹਿਲਾਂ ਤੇ ਉਹੀ ਹੀ ਮੰਨ ਲਓ ਕਿ ਭੈਣਾਂ ਆਪਣੇ ਭਰਾ ਦੇ ਗੁੜ ਤੇ Rakhdi ਬੰਨ੍ਹਦੀਆਂ ਸੀ ਤੇ ਚਲੋ ਜੀ ਭਰਾ ਉਸ ਬਦਲੇ ਵਿੱਚ ਯਾਨੀ ਕਿ ਆਪਣੀ ਭੈਣ ਦੀ ਸਾਰੀ ਉਮਰ ਰੱਖਿਆ ਕਰਨ ਦਾ ਵਾਅਦਾ ਕਰਦੇ ਸੀਗੇ।
ਹਾਂਜੀ ਹਾਂਜੀ।
ਹਾਂਜੀ, ਪਰ ਅੱਜ ਕੱਲ੍ਹ ਚਲੋ ਅੱਜ ਕੱਲ੍ਹ ਤੁਹਾਨੂੰ ਪਤਾ ਹੋਊਗਾ, ਅੱਜ ਕੱਲ੍ਹ ਚਲੋ ਜੀ ਭੈਣਾਂ ਉਹੀ ਮਤਲਬ ਕਿ Rakhdi ਬੰਨ੍ਹਦੀਆਂ। ਚਲੋ ਅੱਜ ਕੱਲ੍ਹ ਹੁਣ ਮੰਨ ਲਓ ਕਿ ਭੈਣਾਂ ਆਪਣੇ ਭਰਾ ਦੇ ਤਿਲਕ ਲਾਉਂਦੀਆਂ ਤੇ ਉਸ ਤੋਂ ਬਾਅਦ ਚਲੋ ਉਹਨਾਂ ਦੀ ਪੂਜਾ ਵੀ ਕਰਦੀਆਂ ਤੇ ਬਾਅਦ ਚਲੋ ਜੀ ਉਹਨਾਂ ਦੀ ਲੰਮੀ ਉਮਰ ਦੀ ਅਰਦਾਸ ਵੀ ਕਰਦੀਆਂ ਭੈਣਾਂ।
ਹਾਂਜੀ ਹਾਂਜੀ।
ਹਾਂਜੀ, ਤੇ ਜਿੱਦਾਂ ਮੰਨ ਲਓ ਭਰਾ ਚਲੋ ਪਹਿਲਾਂ ਤੇ ਰੱਖਿਆ ਕਰਨ ਦਾ ਵਾਅਦਾ ਕਰਦੇ ਸੀ, ਪਰ ਉਹ ਰੱਖਿਆ ਚਲੋ ਹੁਣ ਵੀ ਭਰਾ ਕਰਦੇ ਆ। ਚਲੋ ਹੁਣ ਮੰਨ ਲਓ ਕਿ ਨਾਲ ਤੋਹਫੇ ਦੇ ਦਿੰਦੇ ਆ, ਚੱਲ ਪੈਸੇ ਦੇ ਦਿੰਦੇ ਆ, ਚਲੋ ਜਿੰਨੇ ਵੀ ਮੰਨ ਲਓ ਅਫੋਰਡ ਕਰ ਸਕਦੇ ਆ ਕਿ ਆਪਦੀ
ਆਪਣੀ ਸ਼ਰਧਾ ਨਾਲ, ਆਪਣੀ ਖੁਸ਼ੀ ਨਾਲ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ। ਤੇ ਬਾਕੀ ਕੋਈ ਬਾਹਲਾ ਯਾਨੀ ਕਿ ਐਡਾ ਵੱਡਾ ਇਤਿਹਾਸ ਹੈਗਾ ਨਹੀਂ ਮੇਰਾ ਵੀਰ, ਆਹੀ ਇੰਨਾ ਕੁ ਇਤਿਹਾਸ ਸੀ। ਤੇ ਉਮੀਦ ਕਰਦਾ ਕਿ ਆਪਣੇ ਦਰਸ਼ਕਾਂ ਨੂੰ ਪਤਾ ਲੱਗ ਗਿਆ ਹੋਊਗਾ। ਤੇ ਚਲੋ ਜਿਨ੍ਹਾਂ ਭੈਣ ਭਰਾਵਾਂ ਨੂੰ ਪਤਾ ਸੀ ਵਧੀਆ ਗੱਲ ਹੈ, ਚੱਲ ਜਿਨ੍ਹਾਂ ਨਹੀਂ ਭੈਣ ਭਰਾਵਾਂ ਨੂੰ ਪਤਾ ਸੀ ਉਹ ਵੀ ਮੇਰਾ ਵੀਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਬਿਲਕੁਲ, ਆਪਾਂ ਆਪਣੀ ਜਾਣਕਾਰੀ ਸ਼ੇਅਰ ਕੀਤੀ ਹੈ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਪਲੀਜ਼ ਫੋਲੋ ਜ਼ਰੂਰ ਕਰਿਆ ਕਰੋ। ਦੋਨੇ ਚੈਨਲ, ਠੀਕ ਹੈ, ਦੋਨੇ ਚੈਨਲ ਨੂੰ ਪਲੀਜ਼ ਫੋਲੋ ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਕਰਦੇ ਆਪਾਂ, ਠੀਕ ਹੈ, ਕੰਮ ਪਰਦੇਸਾਂ 'ਚ ਕੰਮ ਕਰਦੇ ਆ ਤੇ ਨਾਲ ਨਾਲ ਆ ਕੇ ਵੀਡੀਓ ਬਣਾਉਂਦੇ ਆ, ਤੇ ਪਲੀਜ਼ ਸਪੋਰਟ ਜ਼ਰੂਰ ਕਰੋ। ਬਾਕੀ ਗੋਪੀ ਭਰਾ ਦੱਸੇਗਾ, ਐਂਡਿੰਗ ਕਰੋ ਗੋਪੀ ਭਰਾ ਜੀ।
ਹਾਂਜੀ ਹਾਂਜੀ ਭਾਜੀ, ਐਂਡਿੰਗ ਚਲੋ ਬਹੁਤ ਵਧੀਆ ਭਰਾ ਨੇ ਕੀਤੀ ਆ। ਤੇ ਬਾਕੀ ਭਰਾ ਜਿੰਨੇ ਭੈਣ ਭਰਾ ਵੇਖਦੇ ਆ, ਹੱਥ ਜੋੜ ਕੇ ਵੀਰੇ ਬੇਨਤੀ ਆ ਆਪਣੇ ਵੱਡੇ ਵੀਰ ਰੋਹਿਤ ਭਾਜੀ ਨੂੰ ਤੇ ਮੈਨੂੰ, ਤੁਹਾਡੇ ਛੋਟੇ ਭਰਾ ਗੋਪੀ ਨੂੰ, ਮੇਰਾ ਵੀਰ YouTube ਤੇ ਜਰੂਰ ਵੱਧ ਤੋਂ ਵੱਧ ਸਪੋਰਟ ਦਿਖਾਓ ਮੇਰਾ ਵੀਰ। ਤੇ ਰੋਹਿਤ ਭਾਈ ਦੇ ਚੈਨਲ ਦਾ ਨਾਮ ਹੈਗਾ ਮਲੇਸ਼ੀਆ ਵਾਲਾ 87, ਮਲੇਸ਼ੀਆ ਵਾਲਾ 87, ਤੇ ਆਪਣਾ YouTube channel ਦਾ ਨਾਮ ਹੈਗਾ Gopy Malaysia Vlog। ਤੇ ਮੇਰਾ ਭੈਣ ਭਰਾ ਜਿਹੜਾ ਵੀ ਆਪਣੀ ਵੀਡੀਓ ਨੂੰ ਵੇਖਣ ਡਿਆ, ਮੇਰਾ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਦਰਸ਼ਕਾਂ ਦਾ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਆਪਣੇ ਦਰਸ਼ਕਾਂ ਦਾ।